Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਗਰੀਬ ਦੀ ਥਾਲੀ ਚੋਂ ਗੰਢਾ ਵੀ ਰੁੜਦਾ ਹੈ ਤੇ ਦੂਸਰੇ ਪਾਸੇ ਅਮੀਰਾਂ ਦੇ, ਮਾਫ ਕਰਨਾ, ਹਗਣ ਵਾਸਤੇ ਟਾਇਲਟ ਵੀ ਸੋਨੇ ਦੀਆਂ ਨੇ। ਇੱਕ ਟਾਇਲਟ ਦਾ ਚਰਚਾ ਹੋ ਰਿਹਾ ਕੱਲ੍ਹ ਪਰਸੋਂ ਦਾ, 50 ਕਰੋੜ ਰੁਪਏ ਕੀਮਤ ਦਾ ਕਮੋਡ ਹੈ, ਜਿੱਥੇ ਬੈਠ ਕੇ ਅਗਲਾ ਆਪਣੀ ਹਾਜਤ ਕਰਦਾ ਹੈ। ਇਹ ਰਾਜਿਆਂ ਮਹਾਰਾਜਿਆਂ ਦੇ ਸਮਿਆਂ ਦੀਆਂ ਗੱਲਾਂ ਨੇ। ਇਹ 50 ਕਰੋੜ ਕੀਮਤ ਸੋਨੇ ਦਾ ਬਣਿਆ ਹੋਇਆ ਟਾਇਲਟ, ਕਮੋਡ, ਇੰਗਲਿਸ਼ ਸੀਟ ਕਹਿੰਦੇ ਆ ਜਿਹਨੂੰ, ਇਹ ਚੋਰੀ ਹੋਈ। ਇਸ ਤੇ ਚੋਰ ਨੇ ਜ਼ੁਲਮ ਕਬੂਲ ਕੀਤਾ ਹੈ। ਤਾਲੁਕ ਇਸ ਦਾ ਬਰਤਾਨੀਆ ਨਾਲ ਜੁੜਦਾ ਹੈ, ਪਰ ਉਸੇ ਬਰਤਾਨੀਆ ਦੇ ਵਿੱਚ ਲੋਕਾਂ ਦੀਆਂ ਜੇਬਾਂ ਖਾਲੀ ਨੇ। ਜਿਵੇਂ ਇੰਡੀਆ ਦੇ ਵਿੱਚ ਸ਼ਾਕਾਹਾਰੀ ਥਾਲੀ 7% ਮਹਿੰਗੀ ਹੋ ਗਈ ਹੈ, ਬਰਤਾਨੀਆ ਦੇ ਵਿੱਚ ਵੀ ਬੁਰਕੀ ਦੀ ਕਿੱਲਤ ਹੋ ਗਈ ਹੈ ਲੋਕਾਂ ਨੂੰ। ਪੈਸੇ ਦੀ ਕਿੱਲਤ ਨਾਲ ਜੂਝ ਰਹੇ ਲੋਕਾਂ ਦੀ ਗਿਣਤੀ ਰਿਕਾਰਡ ਪੱਧਰ ਤੇ ਪਹੁੰਚੀ ਹੈ। ਵਿੱਤੀ ਦਾਨ ਦੇਣ ਵਾਲਿਆਂ ਦਾ ਕਹਿਣਾ ਕਿ ਲੋਕ ਕਰਜ਼ੇ, ਬਿੱਲਾਂ ਦੇ ਭੁਗਤਾਨ ਤੇ ਦਿਵਾਲੀਆਪਣ ਦੇ ਵਿੱਚ ਮਦਦ ਲਈ ਉਹਨਾਂ ਨਾਲ ਸੰਪਰਕ ਕਰ ਰਹੇ ਨੇ। ਤੇ ਡੈਬਟ ਜਸਟਿਸ ਸਮੂਹ ਦੇ ਸਰਵੇਖਣ 'ਚ ਦੱਸਿਆ ਕਿ 18 ਤੋਂ 24 ਸਾਲ ਦੇ 29% ਤੇ 25 ਤੋਂ 34 ਸਾਲ ਦੇ 25% ਪਿਛਲੇ 6 ਮਹੀਨਿਆਂ 'ਚ ਤਿੰਨ ਜਾਂ ਵੱਧ ਬਿੱਲਾਂ ਦਾ ਭੁਗਤਾਨ ਕਰਨ ਦੇ ਵਿੱਚ ਅਸਫਲ ਰਹੇ। 65% ਬ੍ਰਿਟਿਸ਼ ਲੋਕ ਇਹ ਨਹੀਂ ਸੋਚਦੇ ਕਿ ਉਹਨਾਂ ਨੇ ਪੈਸੇ ਉਧਾਰ ਲਏ ਬਿਨਾਂ ਆਪਣੀ ਬੱਚਤ ਦੇ 3 ਮਹੀਨਿਆਂ ਤੱਕ ਉਹ ਜਿੰਦਾ ਰਹਿ ਸਕਦੇ ਨੇ। ਯੂਕੇ ਫਾਈਨੈਂਸ਼ੀਅਲ ਮਾਰਕੀਟਸ ਰੈਗੂਲੇਟਰ ਅੰਕੜੇ ਦੱਸਦੇ ਨੇ ਕਿ ਯੂਕੇ ਦੇ, ਯੂਨਾਈਟਿਡ ਕਿੰਗਡਮ ਦੇ ਇੱਕ ਤਿਹਾਈ ਤੋਂ ਵੱਧ ਬਾਲਗਾਂ ਕੋਲ ਬੱਚਤ ਦੇ ਨਾਂ ਤੇ ਸਿਰਫ 1000 ਪਾਉਂਡ ਤੋਂ ਵੀ ਘੱਟ ਹੈ। ਅਤੇ ਮਨੀ ਯੂਕੇ ਕੋ ਵੱਲੋਂ ਕੀਤੇ ਸਰਵੇਖਣ ਦੇ ਮੁਤਾਬਕ 25 ਤੋਂ 64 ਸਾਲ ਦੀ ਉਮਰ ਦੇ ਬ੍ਰਿਟਿਸ਼ ਨੇ ਜਿਹੜੇ 30% ਉਹ ਬਰਤਾਨਵੀ ਸੇਵਾ ਮੁਕਤ ਲੋਕ ਬੱਚਤ ਬਾਰੇ ਬਿਲਕੁਲ ਵੀ ਨਹੀਂ, ਬਿਲਕੁਲ ਬੱਚਤ ਨਹੀਂ ਕਰਦੇ। ਯਾਨੀ 25 ਤੋਂ 64 ਸਾਲ ਉਮਰ ਦੇ 30% ਬਰਤਾਨਵੀ ਸੇਵਾ ਮੁਕਤ ਬੰਦੇ ਬੱਚਤ ਬਾਰੇ ਬਿਲਕੁਲ ਬਿਲਕੁਲ ਵੀ ਉਹ ਬੱਚਤ ਨਹੀਂ ਕਰ ਸਕਦੇ, ਜਿਸ ਤਰ੍ਹਾਂ ਦੇ ਹਾਲਾਤ ਨੇ। ਦੂਸਰੇ ਪਾਸੇ ਇੱਕ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ, ਮਾਫ ਕਰਨਾ, ਹਗਾਰ ਵਾਸਤੇ ਵੀ ਸੋਨੇ ਦੇ ਟਾਇਲਟ ਬਣਾਏ ਸੀ। ਇਹ 50 ਕਰੋੜ ਸੋਨੇ ਦਾ ਟਾਇਲਟ ਹੈ, 18 ਕੈਰਟ ਗੋਲਡ ਦਾ ਬਣਿਆ ਹੋਇਆ। ਇਹ ਕਮੋਡ 2019 ਦੇ ਵਿੱਚ ਚੋਰੀ ਹੋ ਗਿਆ ਸੀ ਤੇ ਜਿਸ ਨੇ ਚੋਰੀ ਕੀਤਾ ਸੀ, ਉਸਨੇ 5 ਸਾਲ ਬਾਅਦ ਜ਼ੁਰਮ ਕਬੂਲ ਲਿਆ ਕਿ ਮੈਂ ਚੋਰੀ ਕੀਤਾ। ਜੇਮਸ ਸ਼ੀਨ ਨਾਂ ਦਾ ਇਹ ਵਿਅਕਤੀ 5 ਸਾਲ ਬਾਅਦ ਬ੍ਰਿਟੇਨ ਦੇ ਬੈਲਨਹੈਮ ਪੈਲਸ ਦੇ ਵਿੱਚ ਸੋਨੇ ਦਾ ਟਾਇਲਟ ਚੋਰੀ ਕਰਨ ਦਾ ਜੁਰਮ ਕਬੂਲ ਚੁੱਕਾ ਹੈ। 18 ਕੈਰਟ ਸੋਨੇ ਦਾ ਬਣਿਆ ਇਹ ਕਮੋਡ 2019 ਚ ਚੋਰੀ ਹੋਇਆ ਸੀ, ਜਿਸ ਦੀ ਕੀਮਤ 50 ਕਰੋੜ ਰੁਪਏ ਹੈ, ਕਿਉਂਕਿ 70,000 ਨੂੰ ਤੋਲਾ ਹੋ ਗਿਆ ਇੰਡੀਆ ਦੇ ਹਿਸਾਬ ਨਾਲ। ਕਿੰਨੇ ਵਜ਼ਨ ਦਾ ਹੋਏਗਾ, ਹਿਸਾਬ ਲਾ ਲਓ ਕਿ 50 ਕਰੋੜ ਸੋਨੇ ਦਾ ਟਾਇਲਟ ਹੈ। ਅਮਰੀਕਨ ਮੀਡੀਆ ਹਾਊਸ CNN ਦੀ ਰਿਪੋਰਟ ਦੱਸਦੀ ਹੈ ਕਿ ਸੋਨੇ ਦੇ ਇਸ ਟਾਇਲਟ ਨੂੰ ਪਹਿਲੀ ਵਾਰੀ 2016 ਦੇ ਵਿੱਚ ਨਿਊਯਾਰਕ ਦੇ ਗੁਗੇਨਹੈਮ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ ਸੀ। 2017 ਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਇਸ ਨੂੰ ਵਾਈਟ ਹਾਊਸ ਦੇ ਵਿੱਚ ਰੱਖਣ ਲਈ ਜਿਹੜਾ ਉਧਾਰ ਵੀ ਲੈ ਗਿਆ ਸੀ, ਉਹ ਤੋਂ ਲੈ ਗਿਆ ਸੀ ਕਿ ਵਾਈਟ ਹਾਊਸ 'ਚ ਥੋੜ੍ਹੀ ਦੇਰ ਲਈ ਰੱਖਣਾ। ਤੇ ਲੱਖਾਂ ਲੋਕ ਇਸ ਟਾਇਲਟ ਨੂੰ ਦੇਖਣ ਲਈ 2-2 3-3 ਘੰਟੇ ਖੜ੍ਹੇ ਰਹੇ। ਤੁਸੀਂ ਹਿਸਾਬ ਲਾ ਲਓ, ਆਪਾਂ ਕਹਿੰਦੇ ਹਾਂ ਕਿ ਕਮਲੇ ਆਪਣੇ ਹੀ ਨੇ। ਇਸ ਟਾਇਲਟ ਨੂੰ ਵੇਖਣ ਲਈ ਲੱਖਾਂ ਲੋਕ ਲਾਈਨਾਂ 'ਚ ਖੜ੍ਹੇ ਰਹੇ। ਆਹ ਤਸਵੀਰ ਤੇ ਮੈਂ ਦਿਖਾ ਰਿਹਾ, ਟਾਇਲਟ ਵੇਖ ਲਓ ਸੋਨੇ ਦੀ। ਇਹ ਤਸਵੀਰ 2016 ਦੇ ਗੁਗੇਨਹਾਈਮ ਮਿਊਜ਼ੀਅਮ ਦੇ ਵਿੱਚ ਰੱਖੇ ਗਏ ਸੋਨੇ ਦੇ ਟਾਇਲਟ ਦੀ ਹੈ। ਤੇ ਉਦੋਂ ਲੋਕ ਇਸ ਨੂੰ ਦੇਖਣ ਦੇ ਨਾਲ ਇਸ ਦਾ ਉਪਯੋਗ ਵੀ ਕਰ ਸਕਦੇ ਸਨ ਕਿ ਫੀਲਿੰਗ ਲੈ ਲਓ ਇਸ ਤੇ ਟਾਇਲਟ ਨੂੰ, ਇਹਦਾ ਯੂਜ਼ ਕਰਕੇ ਵੀ ਇਹਨੂੰ ਵੇਖ ਲਓ। 2016 ਦੇ ਵਿੱਚ ਇਸ ਕਮੋਡ ਨੂੰ ਵੇਖਣ ਵਾਸਤੇ ਲੋਕ 2-2 ਘੰਟੇ ਲਾਈਨਾਂ 'ਚ ਲੱਗੇ ਰਹੇ। ਤਕਰੀਬਨ 1 ਲੱਖ ਤੋਂ ਵੱਧ ਲੋਕਾਂ ਨੇ ਇਸ ਟਾਇਲਟ ਸੀਟ ਨੂੰ ਵੇਖਿਆ ਤੇ ਯੂਜ਼ ਵੀ ਕੀਤਾ। ਮੀਡੀਆ ਰਿਪੋਰਟਾਂ ਦੇ ਮੁਤਾਬਕ 2016 ਦੇ ਵਿੱਚ ਨਿਊਯਾਰਕ ਦੇ ਗੁਗੇਨਹਾਈਮ ਮਿਊਜ਼ੀਅਮ ਦੇ ਵਿੱਚ ਆਰਟ ਵਰਕ ਪ੍ਰਦਰਸ਼ਨੀ ਲੱਗੀ ਸੀ ਤੇ ਲੋਕ ਇਸ ਨੂੰ ਦੇਖਣ ਲਈ 2-2 ਘੰਟੇ ਲਾਈਨਾਂ 'ਚ ਖੜ੍ਹੇ ਰਹੇ। ਇਸ ਸੰਬੰਧੀ ਆਕਸਫੋਰਡਸ਼ਾਇਰ ਸਥਿਤ ਬਲੇਨਹਮ ਪੈਲਸ ਦੇ ਵਿੱਚ ਇਸ ਟਾਇਲਟ ਨੂੰ ਉਸ ਕਮਰੇ ਦੇ ਨੇੜੇ ਲਗਾਇਆ ਗਿਆ ਸੀ ਜਿੱਥੇ ਵਿੰਸਟਨ ਚਰਚਲ ਦਾ ਜਨਮ ਹੋਇਆ ਸੀ। ਚਰਚਲ 1940 ਦੇ ਵਿਸ਼ਵ ਯੁੱਧ ਦੇ ਦੌਰਾਨ ਬ੍ਰਿਟੇਨ ਦਾ ਪ੍ਰਧਾਨ ਮੰਤਰੀ ਸੀ। ਜਿੱਥੇ ਇਸ ਦਾ ਜਨਮ ਹੋਇਆ ਸੀਗਾ ਵਿੰਸਟਨ ਚਰਚਲ ਦਾ, ਉਸ ਦੇ ਬੈੱਡਰੂਮ ਦੇ ਨੇੜੇ ਇਸ ਨੂੰ ਲਗਾਇਆ ਗਿਆ ਸੀ ਵਾਸ਼ਰੂਮ 'ਚ। ਦਰਅਸਲ ਸਤੰਬਰ 2019 ਦੇ ਵਿੱਚ ਪੈਲਸ ਦੇ ਵਿੱਚ ਇਟਲੀ ਦਾ ਆਰਟਿਸਟ ਮੌਰਜੀਓ ਕੈਟਾਲਨ ਨੇ ਆਰਟ ਐਗਜ਼ੀਬਿਸ਼ਨ ਲਗਾਈ ਸੀ। ਇਸ ਪ੍ਰਦਰਸ਼ਨੀ ਦਾ ਨਾਂ "Victory is not an option" ਇਸ ਦਾ ਨਾਂ ਰੱਖਿਆ ਗਿਆ ਸੀ। ਇਸ ਦੇ ਵਿੱਚ ਸੋਨੇ ਦੇ ਬਣੇ ਕਮੋਡ ਨੂੰ ਵੀ ਦਿਖਾਇਆ ਗਿਆ ਸੀ ਤੇ ਉਸ ਤੋਂ ਕੁਝ ਦਿਨ ਬਾਅਦ ਇਹ ਚੋਰੀ ਹੋ ਗਿਆ ਸੀ। ਭਾਵੇਂ ਇਹ ਸੋਨੇ ਦਾ ਬਣਿਆ ਹੋਇਆ, ਲੇਕਿਨ ਇਹ ਆਮ ਟਾਇਲਟ ਦੀ ਤਰ੍ਹਾਂ ਹੀ ਕੰਮ ਕਰਦਾ ਹੈ। ਉਸੇ ਤਰ੍ਹਾਂ ਇਸ ਦੇ ਵਿੱਚ ਸਾਰੀਆਂ ਸੁਵਿਧਾ ਨੇ, ਉਸੇ ਤਰ੍ਹਾਂ ਸੀਟ ਹੈ, ਉਸੇ ਤਰ੍ਹਾਂ ਪਾਣੀ ਹੈ, ਉਸ ਤਰ੍ਹਾਂ ਇਹਦੇ ਵਿੱਚ ਕੀਤੇ ਕਰਾਏ ਤੇ ਪਾਣੀ ਫਿਰਦਾ ਹੈ। ਸੋ ਇਸ ਕਮੋਡ ਦਾ ਨਾਮ ਅਮਰੀਕਾ ਆ। ਇਹ ਵੀ ਜਿੱਦ 'ਚ ਰੱਖਿਆ ਹੋਇਆ। CNN ਦੀ ਰਿਪੋਰਟ ਦੱਸਦੀ ਹੈ ਕਿ ਇਟਲੀ ਦੇ ਆਰਟਿਸਟ ਕੈਟਲਨ ਨੇ ਇਸ ਕਮੋਡ ਦਾ ਨਾਮ ਅਮਰੀਕਾ ਰੱਖਿਆ ਸੀ। ਉਹਨੇ ਬਲੈਕ ਮਨੀ, ਕਾਲਾ ਧਨ, ਲਾਲਚ ਤੇ ਪੂੰਜੀਵਾਦ ਤੇ ਕਟਾਖਸ਼ ਵਿਅੰਗ ਕੱਸਣ ਦੇ ਵਾਸਤੇ, ਸਟਾਇਰ ਕੱਸਣ ਦੇ ਵਾਸਤੇ ਟਿੱਪਣੀ, ਮਤਲਬ ਜਿਹੜਾ ਸਟਾਇਰ ਕਮੈਂਟ ਦੇ ਤੌਰ ਤੇ ਇਸ ਦਾ ਨਾਂ ਅਮਰੀਕਾ ਰੱਖਿਆ ਸੀਗਾ। ਜਦੋਂ ਇਸ ਦੀ ਚੋਰੀ ਹੋਈ ਤਾਂ ਚੋਰੀ ਦੇ ਦੌਰਾਨ ਟਾਇਲਟ ਨੂੰ ਜਦੋਂ ਉਖਾੜਿਆ ਗਿਆ ਫਰਸ਼ ਦੇ ਨਾਲੋਂ, ਤਾਂ ਪੈਲਸ ਦੇ ਫਲੋਰ ਨੂੰ ਨੁਕਸਾਨ ਪਹੁੰਚਾਇਆ ਗਿਆ ਤੇ ਵੈਲਨਹੈਮ ਪੈਲਸ ਦੇ ਵਿੱਚ ਪਾਣੀ ਭਰ ਗਿਆ ਸੀ। ਹਾਲਾਤ ਅਜਿਹੇ ਹੋ ਗਏ ਸੀ ਜਿਵੇਂ ਹੜ੍ਹ ਆ ਗਿਆ ਹੋਵੇ। ਪੁਲਿਸ ਨੂੰ ਸ਼ੰਕਾ ਸੀ ਕਿ ਚੋਰਾਂ ਨੇ ਇਸ ਨੂੰ ਚੁਰਾਉਣ ਦੇ ਲਈ ਦੋ ਗੱਡੀਆਂ ਦਾ ਇਸਤੇਮਾਲ ਕੀਤਾ ਹੋਵੇਗਾ। ਚੋਰੀ ਕਰਨ ਤੋਂ 5 ਸਾਲ ਬਾਅਦ, ਯਾਨੀ ਕਿ 3 ਅਪ੍ਰੈਲ 2024 ਨੂੰ, ਕੱਲ੍ਹ ਦੇ ਦਿਨ, 39 ਸਾਲਾ ਇਸ ਨੂੰ ਚੋਰੀ ਕਰਨ ਵਾਲੇ ਚੋਰ ਜੇਮਸ ਸ਼ੀਨ ਨੇ ਆਕਸਫੋਰਡ ਕਰਾਊਨ ਕੋਰਟ ਦੇ ਵਿੱਚ ਚੋਰੀ ਦੀ ਸਾਜ਼ਿਸ਼ ਰਚਣ ਦਾ ਜੁਰਮ ਕੱਲ੍ਹ ਕਬੂਲ ਕਰ ਲਿਆ, 5 ਸਾਲ ਬਾਅਦ। ਸ਼ੀਨ ਪਹਿਲਾਂ ਹੀ ਇੱਕ ਹੋਰ ਚੋਰੀ ਦੇ ਮਾਮਲੇ 'ਚ 17 ਸਾਲ ਦੀ ਸਜ਼ਾ ਕੱਟ ਰਿਹਾ। ਉਸਨੇ ਨੈਸ਼ਨਲ ਹਾਰਸ ਰੇਸਿੰਗ ਮਿਊਜ਼ੀਅਮ ਦੇ ਵਿੱਚ ਟਰੈਕਟਰ ਅਤੇ ਟਰਾਫੀਆਂ ਵੀ ਚੋਰੀ ਕੀਤੀਆਂ ਸੀ ਤੇ ਜਿਸ ਦੌਰਾਨ ਤਕਰੀਬਨ ਇਹ ਜਿਹੜਾ ਆਕਸਫੋਰਡ ਸ਼ਹਿਰ ਸਥਿਤ ਬੈਲਨਹੈਮ ਪੈਲਸ ਦੇ ਵਿੱਚ ਇਹ ਲੱਗਿਆ ਹੋਇਆ ਸੀ, ਜਿੱਥੋਂ ਇਹ ਚੋਰੀ ਹੋਇਆ। CNN ਦੀ ਰਿਪੋਰਟ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਇਸ ਚੋਰ ਸ਼ੀਨ ਤੋਂ ਇਲਾਵਾ 3 ਹੋਰ ਦੋਸ਼ੀ ਵੀ ਸੀ, ਜਿਨ੍ਹਾਂ ਨੇ ਖੁਦ ਚੋਰੀ ਦੇ ਵਿੱਚ ਇਨਵੋਲਵ ਹੋਣ ਤੋਂ ਇਨਕਾਰ ਕੀਤਾ, ਸ਼ਾਮਲ ਹੋਣ ਤੋਂ ਇਨਕਾਰ ਕੀਤਾ। ਇਹਨਾਂ ਸਾਰੇ ਦੋਸ਼ੀਆਂ ਨੂੰ ਇਸ ਸਾਲ ਫਰਵਰੀ ਦੇ ਵਿੱਚ ਜਿਹੜਾ ਇਹਨਾਂ ਤੇ ਮੁਕੱਦਮਾ ਚੱਲਿਆ ਸੀਗਾ। ਇਹਨਾਂ ਤੇ ਹੁਣ ਅਗਲੇ ਸਾਲ ਫਰਵਰੀ ਦੇ ਵਿੱਚ ਮੁਕੱਦਮਾ ਚੱਲੇਗਾ, ਜਿਨ੍ਹਾਂ ਨੇ ਇਸ ਚੋਰੀ ਦੇ ਵਿੱਚ ਕਬੂਲ ਹੋਣ ਤੋਂ, ਸ਼ਾਮਲ ਹੋਣ ਤੋਂ ਇਨਕਾਰ ਕੀਤਾ। ਸੋ ਇੱਕ ਪਾਸੇ ਮਤਲਬ ਤੁਸੀਂ ਵੇਖੋ ਕਿ ਵਿਸ਼ਵ ਯੁੱਧ ਦੇ ਵਿੱਚ ਜਦੋਂ 1940 ਦੇ ਵਿੱਚ ਇਹ ਜਿਹੜਾ ਬ੍ਰਿਟਿਸ਼ ਪ੍ਰਧਾਨ ਮੰਤਰੀ ਸੀਗਾ ਵਿੰਸਟਨ ਚਰਚਲ, ਜਦੋਂ ਇਹ ਜੰਮਿਆ ਸੀ, ਉਦੋਂ ਇਸ ਤੇ ਮਹਿਲ ਦੇ ਨੇੜੇ ਬੈਲਨਹੈਮ ਪੈਲਸ ਦੇ ਵਿੱਚ ਇਹ ਜਿਹੜਾ ਬਣਾਇਆ ਗਿਆ ਸੀਗਾ। ਸੋ ਇੱਕ ਪਾਸੇ ਦੁਨੀਆ ਇੱਥੇ ਖੜ੍ਹੀ ਹੈ, ਇਸ ਨੂੰ ਦੇਖ ਕੇ ਤਾਂ ਲੱਗਦਾ ਕਿ ਅਸੀਂ ਇੱਥੇ ਮਾਤੜ ਨੂੰ ਸੋਨੇ ਦੀਆਂ ਵਾਲੀਆਂ ਨਹੀਂ ਜੁੜਦੀਆਂ, ਹੈ ਨਾ, ਸਾਰੀ ਉਮਰ ਹੈਂ। ਸੋ ਅਮੀਰਾਂ ਦੇ ਇਸ ਤਰ੍ਹਾਂ ਦੇ ਚੋਜੇ ਨੇ, ਕੀ ਕਰੋਗੇ ਤੁਸੀਂ? ਸੋ ਇਹ ਸੀ 50 ਕਰੋੜ ਰੁਪਈਏ ਦੀ ਕੀਮਤ ਦੇ ਸੋਨੇ ਦੇ ਟੋਇਲਟ ਦੀ ਕਹਾਣੀ, ਜਿਸ ਤੇ ਚੋਰ ਨੇ ਕਬੂਲ ਕੀਤਾ ਕਿ ਹਾਂ, ਅਸੀਂ ਇਹ ਚੋਰੀ ਕੀਤਾ ਸੀ। 5 ਸਾਲ ਬਾਅਦ ਉਸਨੇ ਜੁਰਮ ਕਬੂਲ ਕੀਤਾ।